ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸ਼ੌਕੀਨ ਮੱਝ ਮੋਹਰਾ ਨਸਲ ਦੀ ਤੇ ਆਉਣ ਵਾਲਾ ਸੀਮਨ ਜੋ ਇਸ ਦੇ ਲੱਗਿਆ 4354 ਦਾ, ਜਿਸ ਨੂੰ ਦਾਤਾ ਬੁੱਲ ਦਾ ਖਿਤਾਬ ਮਿਲਿਆ ਹੋਇਆ ਹਰਿਆਣੇ ਦੇ ਵਿੱਚ, ਉਸ ਝੋਟੇ ਦੀਆਂ ਕੱਟੀਆਂ ਤਕਰੀਬਨ ਪਹਿਲੇ ਸੂਏ 18-18 ਲੀਟਰ ਤੋਂ ਪਲੱਸ ਗਈਆਂ ਹੋਈਆਂ ਦੁੱਧ ਦੇ ਵਿੱਚ, ਤਾਂ ਕਰਕੇ ਉਸ ਨੂੰ ਇਹ ਖਿਤਾਬ ਮਿਲਿਆ। ਤਾਂ ਇਸ ਮੱਝ ਤੋਂ ਵੀ ਆਉਣ ਵਾਲੇ ਬੱਚੇ ਤੋਂ ਚੰਗੀ ਉਮੀਦ ਲਾਈ ਜਾ ਸਕਦੀ ਹੈ, ਕਿਉਂਕਿ ਆਪ ਇਸ ਮੱਝ ਦਾ ਰਿਕਾਰਡ ਦੁੱਧ ਦਾ 15 ਕਿੱਲੋ ਦਾ ਲੰਮੇ ਸਮੇਂ ਤੱਕ ਦੁੱਧ ਦੇਣ ਦਾ ਹੈ। ਤੇ ਇਸ ਮੱਝ ਵਿੱਚ ਇਹੀ ਖਾਸੀਅਤ ਹੈ, ਲੰਮੇ ਸਮੇਂ ਤੱਕ ਦੁੱਧ ਦਿੰਦੀ ਆ। ਤੇ ਬਾਕੀ ਇਸ ਨੇ ਕੋਈ ਦੂਜੇ ਨਹੀਂ ਤੀਜੇ ਨਹੀਂ, ਜਿਹੜਾ ਸਹੀ ਆ ਉਹ ਚੌਥੇ ਸੂਏ ਸੂਣਾ ਵਾ, ਕੋਈ ਝੂਠ ਵਾਲੀ ਗੱਲ ਨਹੀਂ ਗੀ। ਤੇ ਸ਼ੌਕੀਨੀ ਪੱਖੋਂ, ਮੱਝ ਦੀ ਸਾਂਭ ਪੱਖੋਂ ਤੁਸੀਂ ਇਹਦੀ ਸਾਰੀ ਕੁਆਲਿਟੀ ਚੈੱਕ ਕਰ ਸਕਦੇ ਹੋ। ਥੱਲੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ ਮਿੱਤਰੋ। ਸੂਣ ਦੇ ਵਿੱਚ ਇਹਦੇ ਦਿਨ ਤਕਰੀਬਨ ਪੂਰੇ ਹੀ ਹੋ ਚੁੱਕੇ ਆ, 2-4 ਦਿਨ ਉੱਤੇ ਲਊਗੀ। ਲੇਵੇ 'ਚੋਂ ਵਲ ਵੁਲ ਕੱਢਣ ਦੀ ਤਿਆਰੀ ਪੂਰੀ ਕਰੀ ਜਾਂਦੀ ਆ ਤੇ ਬਹੁਤ ਹੀ ਸੰਭੀ ਹੋਈ ਮੱਝ ਆ। ਸੋ ਲੰਮੇ ਸਮੇਂ ਤੱਕ ਦੁੱਧ ਦੇਣ ਵਾਲੀ ਮੱਝ ਚਾਹੀਦੀ ਤਾਂ ਸੰਪਰਕ ਕਰ ਲਓ ਮਿੱਤਰੋ। ਧੰਨਵਾਦ ਆ ਦੋਸਤੋ।